ਬਹੁਤ ਹੀ ਹਰੀ ਭਰੀ ਵਧੀਆ ਟਾਹਲੀ ਹੁੰਦੀ ਸੀ। ਆਹ ਨਿਰਦਈ ਬੰਦੇ ਨੇ ਨਾ ਉਹ ਟਾਹਲੀ ਵੱਢਤੀ। ਇਹ ਕੁਦਰਤ ਦਾ ਵਿਰੋਧੀ ਬੰਦਾ ਇਹ ਫੜਿਆ ਗਿਆ। ਇਹਨੇ ਇੰਨੇ ਕੁੱਤੇ ਬੰਦੇ ਨੇ ਦੇਖਿਆ ਨਹੀਂ ਹੈਗਾ ਵੀ ਇੰਨੀ ਵਧੀਆ ਟਾਹਲੀ। ਇਹ ਜਵਾਬ ਦੇ ਸਕਦਾ ਵੀ ਮੈਂ ਨਹੀਂ ਵੱਢਦਾ ਜੀ, ਮੈਂ ਦਰਖਤਾਂ ਦਾ ਪਾਪ ਨਹੀਂ ਕਰਦਾ। ਊਂ ਨਾ ਹਰਿਆਲੀ ਦਾ ਸਰਟੀਫਿਕੇਟ ਬਣਵਾਇਆ ਪਿਛਲੀ ਵਾਰੀ। ਦੱਸੋ ਕਿਉਂ ਵੱਢੀ ਟਾਹਲੀ?
ਇਹ ਜੀ ਸਾਡੇ ਉਰੇ ਸਕੂਲ ਦੀ ਕੰਧ ਚ ਆਉਂਦੀ ਸੀ ਇਹਦੇ ਵਿੱਚ ਜੀ।
ਸੂਡਾ ਤੇਰੀ ਰਜਿਸਟਰੀ ਨਾ ਕਰਾਈ ਸਕੂਲ ਦੀ?
ਅਸੀਂ ਤਾਂ ਜੀ ਦਿਹਾੜੀ ਲੈਣੀ ਆ, ਚਾਹੇ ਤੁਸੀਂ ਦੇ ਦਿਓ, ਦਿਹਾੜੀ ਤਾਂ ਅਗਲੇ ਨੇ ਵਧਾਈ ਹੈ ਜੀ।
ਦਿਹਾੜੀ ਦੇਣੀ ਆ ਫਿਰ ਟਾਹਲੀਆਂ ਵੱਢ ਕੇ ਲੈਣੀਆਂ। ਆਹ ਦੇਖ ਲੈ ਵਿਚਾਰੀ ਕੀ ਕਰਤਾ ਦਾ। ਜੇ ਤੇਰੀਆਂ ਨਾਸਾਂ ਜਿਹੀਆਂ ਵੱਢਦੇ ਕੋਈ, ਆਹ ਦੰਦ ਜਿਹਾ ਕੱਢਦੇ ਮਾਰ ਕੇ ਮੁੱਕੀ। ਤੂੰ ਭੈਣ ਚੋ ਇੰਨੀ ਵਧੀਆ ਹਰੀ ਭਰੀ ਟਾਹਲੀ ਵੱਢਤੀ। ਆਹ ਦੇਖੀ ਲੈ, ਕੰਧ ਚ ਆਉਂਦੀਆਂ। ਅਮਰੀਕਾ ਕੈਨੇਡਾ ਵਰਗੇ ਦੇਸ਼ ਵੀ ਨੇ, ਉੱਥੇ ਲੋਕ ਸੜਕ 'ਚ ਵੀ ਆ ਜੇ ਵਿਚਾਲੇ ਟਾਹਲੀ ਨਹੀਂ, ਸੜਕ ਉਧਰ ਦੀ ਘੁਮਾ ਲਓ ਐਂ ਕਹਿੰਦੇ ਨੇ। ਇਹ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦਾ ਦਰਖਤ ਵੱਢਣੇ। ਉਹਨਾਂ ਤਾਂ ਕੋਈ ਗੱਲ ਨਹੀਂ, ਉਹਨਾਂ ਤੈਨੂੰ ਕਹਿਤਾ ਵੱਢੀ ਤਾਂ ਤੂੰ ਆਣਾ, ਪਾਪ ਤਾਂ ਤੂੰ ਲੈ ਲਿਆ ਆਪਦੇ ਹੱਥ। ਤਾਂ ਹੀ ਤਾਂ ਤੈਨੂੰ ਆਹ ਸੜੇ ਜਿਹੇ ਕੁੜਤੇ ਪਜਾਮੇ ਤੋਂ ਵੱਧ ਤੈਨੂੰ ਜੁੜਦਾ ਨਹੀਂ ਕੁਛ।
ਉਹ ਜਿਹੜੇ ਜਿਨ੍ਹਾਂ ਦੀ ਆ ਕੰਧ, ਜਿਹੜੇ ਜਿਹੜੇ ਆ ਕੰਧ ਦੇ ਵਿੱਚ ਆਉਂਦੀ ਆ, ਜਿਹੜੇ ਲੋਕ ਰੋਜ਼ ਮਾਲਕ ਨੂੰ ਫੋਨ ਕਰਦੇ ਨੇ ਜੀ, ਉਹਨਾਂ ਨੂੰ ਉਹਨਾਂ ਨੂੰ ਨੀ ਪਾਪ ਲੱਗਦਾ?
ਕੀ ਕੌਣ ਫੋਨ ਕਰਦਾ?
ਜਿਹੜੇ ਉਹ ਆ ਜਿਨ੍ਹਾਂ ਦਾ ਪਲਾਟ ਨੇ ਜੀ।
ਫਿਰ ਤੂੰ ਬੰਦਾ ਮਾਰ ਦੇਗਾ? ਹੁਣ ਤੂੰ ਉਹਨਾਂ ਦੇ ਪਲਾਟ 'ਚ ਬੈਠਾ, ਤੈਨੂੰ ਮਾਰ ਦਈਏ? ਤੂੰ ਕਿਹੜਾ ਪੈਸੇ ਦਿੰਦਾ ਬੈਠੇ ਤੇ ਇੱਥੇ?
ਫਿਰ ਮੈਂ ਛੱਡਦਾ ਨਹੀਂ ਹੁਣ।
ਮੈਂ ਤੈਨੂੰ ਛੱਡਣਾ ਚਾਹੀਦਾ ਹਾਂ ਮੇਰੇ ਹਿਸਾਬ ਨਾਲ ਤਾਂ।
ਚਲੋ ਜੀ, ਆਹ ਪਿਆ ਤੁਹਾਡਾ ਆਰੀ, ਆਹ ਪਿਆ ਸਾਰਾ ਕੁਛ, ਮੈਂ ਛੱਡਦਾ ਨਹੀਂ।
ਆਹ ਬੰਦੇ ਤੋਂ ਜੀ ਅਸੀਂ ਤੌਬਾ ਕਰਵਾ ਕੇ ਆਰੀ ਸਟਿਆ ਲਈ ਆ ਤੇ ਇੱਕ ਪੁੰਨ ਦਾ ਕੰਮ ਕੀਤਾ। ਲੋਕ ਤਾਂ ਬੁੜੀਆਂ ਨੂੰ ਪਾਰ ਕਰਵਾ ਕੇ ਸੜਕ ਪੁੰਨ ਦਾ ਕੰਮ ਕਰਨੇ ਆ। ਟਾਹਲੀ ਹੁਣ ਤਾਂ ਫਿਰ ਕੀ ਬਚੀ ਤਾਂ ਹੈ ਨਹੀਂ ਟਾਹਲੀ। ਹੁਣ ਆਰੀ ਸਿੱਟਣ ਦਾ ਕੀ ਫਾਇਦਾ?
ਉਹ ਕੋਈ ਗੱਲ ਨਹੀਂ ਜੀ।